ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਸਿਆਸਤ ਦੇ ਦੋ ਅਹਿਮ ਮੁੱਦੇ ਆ ਜਿਸ ਦੇ ਉੱਤੇ ਅਸੀਂ ਅੱਜ ਚਰਚਾ ਕਰਨੀ ਹੈ। ਸਭ ਤੋਂ ਪਹਿਲਾ ਮੁੱਦਾ, ਜੇਲ੍ਹ ਦੇ ਵਿੱਚ ਬੰਦ ਦੋ ਡਿਟੇਨੀ ਕਹਿ ਸਕਦੇ ਹਾਂ ਅਸੀਂ, ਇੱਕ ਤਿਹਾੜ ਜੇਲ੍ਹ 'ਚ ਤੇ ਇੱਕ ਡਿਬਰੂਗੜ੍ਹ ਦੇ ਵਿੱਚ ਅਸਾਮ ਦੇ ਵਿੱਚ। ਦੋ member of parliament ਬਣਦੇ ਨੇ, ਪਰ ਇੱਕ ਨੂੰ ਮਨਜ਼ੂਰੀ ਮਿਲ ਗਈ ਹੈ ਸਹੁੰ ਚੁੱਕਣ ਦੀ, ਦੂਜੇ ਨੂੰ ਕਿਉਂ ਨਹੀਂ? AmritpalSingh ਦੀ ਹਾਲੇ ਮਨਜ਼ੂਰੀ ਆਉਣੀ ਬਾਕੀ ਹੈ, ਮਿਲੇਗੀ ਕਿ ਨਹੀਂ ਮਿਲੇਗੀ ਇਹ ਵੀ ਹਾਲੇ ਸਵਾਲ ਬਣਿਆ। ਪਰ ਇੰਜੀਨੀਅਰ ਰਾਸ਼ਿਦ ਨੂੰ ਮਨਜ਼ੂਰੀ ਜ਼ਰੂਰ ਮਿਲੀ ਹੈ, ਜਿਹੜੇ ਕਿ ਤਿਹਾੜ ਜੇਲ੍ਹ ਦੇ ਅੰਦਰ ਬੰਦ ਨੇ। ਇਹਨਾਂ ਮੁੱਦੇ ਦੇ ਉੱਤੇ ਵੀ ਚਰਚਾ ਕਰਨੀ ਹੈ ਕਿ ਪੱਖ ਕੀ ਨੇ ਦੋਨਾਂ ਪਾਸੇ, ਪਹਿਲੂਆਂ ਤੋਂ ਕਿਵੇਂ ਵਿਚਾਰਿਆ ਜਾਵੇ ਇਸ ਨੂੰ, ਕਿੱਥੇ ਕਮੀ ਹੈ, ਕਿੱਥੇ ਮਨਜ਼ੂਰੀ ਦੇਣ ਦੇ ਵਿੱਚ ਅੜਿੱਕੇ ਨੇ। ਦੂਜਾ ਮਸਲਾ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਲਿਖਤੀ ਰੂਪ 'ਚ ਮਾਫੀਨਾਮੇ ਦਾ, ਕਿਸ ਨੇ ਮਾਫੀ ਮੰਗੀ ਹੈ? shiromani akali dal ਦੇ ਉਹਨਾਂ ਤਮਾਮ ਲੀਡਰਾਂ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਪਾਸੇ ਚੱਲ ਰਹੇ ਨੇ। ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾ ਮਸਲਾ ਜੀ, ਦੋ ਐਮਪੀ ਸੀ ਐਸੇ ਪੂਰੇ ਦੇਸ਼ ਦੇ ਅੰਦਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਬੈਠੇ ਜਿੱਤਦੇ ਆ, ਲੋਕਾਂ ਨੇ ਫਤਵਾ ਉਹਨਾਂ ਦੇ ਹੱਕ 'ਚ ਦਿੱਤਾ, ਸਹੁੰ ਚੁੱਕਣ ਦੀ ਵਾਰੀ ਆਉਂਦੀ ਹੈ ਤੇ ਬਾਕੀ ਸਾਰੇ ਸਹੁੰ ਚੁੱਕ ਜਾਂਦੇ, ਉਹ ਰਹਿ ਜਾਂਦੇ ਆ ਦੋ ਪਿੱਛੇ। ਉਹਨਾਂ ਦੋਵਾਂ ਵਿੱਚੋਂ ਵੀ ਇੰਜੀਨੀਅਰ ਰਾਸ਼ਿਦ ਨੂੰ ਮਿਲ ਜਾਂਦੀ ਹੈ ਮਨਜ਼ੂਰੀ। ਹਾਲੇ AmritpalSingh ਖਡੂਰ ਸਾਹਿਬ ਤੋਂ 2 ਲੱਖ ਵੋਟਾਂ ਦੇ ਨਾਲ ਜਿੱਤਣ ਵਾਲਾ ਉਡੀਕ ਰਿਹਾ ਕਿ ਕਦੋਂ ਮਨਜ਼ੂਰੀ ਮਿਲੇ। ਇਹ ਮਸਲੇ ਦੇ ਵਿੱਚ ਤੁਹਾਨੂੰ ਕੀ ਕੀ ਨਜ਼ਰ ਆ ਰਿਹਾ?
ਦੇਖੋ ਸੰਦੀਪ, ਅਗਰ ਰਾਸ਼ਿਦ ਇੰਜੀਨੀਅਰ ਦੀ ਗੱਲ ਕੀਤੀ ਜਾਵੇ ਤੇ ਉਹਦੇ ਖਿਲਾਫ ਐਨਆਈਏ ਨੇ ਕੇਸ ਰਜਿਸਟਰਡ ਕੀਤਾ ਸੀ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਪਰਚਾ ਦਰਜ ਕਰ ਸਕਦੀ, ਉਹਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ, ਉੱਥੋਂ ਲਿਆ ਵੀ ਸਕਦੀ ਹੈ। ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਰਾਸ਼ਿਦ ਇੰਜੀਨੀਅਰ ਜਿੱਤੇ ਨੇ। ਉਹਨਾਂ ਨੇ ਉਹਨਾਂ ਨੂੰ ਹਰਾਇਆ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਰਹਿ ਚੁੱਕੇ ਉਮਰ ਅਬਦੁੱਲਾ ਬਾਰਾਮੂਲਾ ਸੀਟ ਤੋਂ, ਉਹਦੇ ਪਿਤਾ ਫਾਰੂਕ ਅਬਦੁੱਲਾ ਉਹ ਵੀ ਮਿਨਿਸਟਰ ਰਹਿ ਚੁੱਕੇ, ਦਾਦਾ ਉਹ ਵੀ ਚੀਫ ਮਿਨਿਸਟਰ ਰਹਿ ਚੁੱਕੇ ਨੇ। ਅਜਿਹੀ ਸਥਿਤੀ 'ਚ ਉੱਥੋਂ ਦੇ ਲੋਕਾਂ ਨੇ ਫਤਵਾ ਦਿੱਤਾ, ਬਾਰਾਮੂਲਾ ਦੇ ਲੋਕਾਂ ਨੇ ਹੱਕ ਦਿੱਤਾ ਕਿ ਸ਼ਾਇਦ ਉਹ ਧੱਕਾ, ਹਾਲਾਂਕਿ ਟੈਰਰ ਫੰਡਿੰਗ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਇਸ ਟਾਈਮ uapa ਦੇ ਕੇਸ ਦੇ ਤਹਿਤ। ਹੁਣ ਉਹਦੇ ਖਿਲਾਫ uapa ਔਰ NSA ਬੜੇ ਡਿਫਰੈਂਟ ਕੇਸ ਆ, ਲੇਕਿਨ ਉਹ ਪੂਰਾ ਟੈਰਰ ਫੰਡਿੰਗ ਕਿ ਤੁਸੀਂ ਵੱਖਵਾਦੀ ਹੋ, ਤੁਸੀਂ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਹੋ ਔਰ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਉਹਨੂੰ ਉਹ ਕੋਰਟ ਦੇ ਵਿੱਚ ਜਾਂਦੇ ਨੇ, delhi high court NIA ਨੂੰ ਨੋਟਿਸ ਜਾਰੀ ਕਰਦੇ, ਉਹ ਆਪਣਾ ਪੱਖ ਦਿੰਦੇ ਨੇ, ਉਹ ਜ਼ਮਾਨਤ ਮੰਗੀ ਜਾਂ ਵੀ ਮੈਨੂੰ ਸਹੁੰ ਚੁੱਕਣ ਦੀ ਆਗਿਆ ਦਿੱਤੀ ਜਾਵੇ। ਹੁਣ ਐਨਆਈਏ ਯੈਸ ਕਰ ਚੁੱਕੀ ਹੈ, ਐਨਆਈਏ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਆ, ਪਰ ਕੁਝ ਸ਼ਰਤਾਂ ਨੇ ਕਿ ਜਦੋਂ ਤੁਸੀਂ ਸਹੁੰ ਚੁੱਕਣ ਆਓਗੇ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰੋਗੇ ਜਾਂ ਹੋਰ ਕੁਝ ਨਹੀਂ ਕਰੋਗੇ, ਅਜਿਹੀ ਟਿੱਪਣੀ ਤੋਂ ਤੁਹਾਨੂੰ ਗੁਰੇਜ਼ ਕਰਨਾ ਪਊ। ਉਹ ਇੰਸਟਰਕਸ਼ਨਸ ਹੁੰਦੀਆਂ ਨੇ, ਕੋਰਟ ਦੀਆਂ ਵੀ ਕਰ ਦਿੰਦੀਆਂ ਨੇ। ਪਰ ਹੁਣ ਸਵਾਲ ਹੈ ਕਿ ਉੱਥੋਂ ਦੇ ਜਿਹੜੇ ਲੋਕ ਨੇ ਜਾਂ ਰਾਸ਼ਿਦ ਇੰਜੀਨੀਅਰ, ਉਹ ਤੇ ਅਪਰੋਚ ਕਰਦੇ ਨੇ delhi high court ਦੇ ਵਿੱਚ। ਹੁਣ ਜਿਹੜੇ 543 ਦੇ ਵਿੱਚੋਂ ਦੋ ਹੀ ਅਜਿਹੇ ਸ਼ਖਸ ਹਨ ਜਿਨ੍ਹਾਂ ਨੇ ਜੇਲ੍ਹ 'ਚੋਂ ਬੈਠ ਕੇ ਇਲੈਕਸ਼ਨ ਲੜੀ ਔਰ ਜਿੱਤੀ ਵੀ ਹੈ। ਇੱਕ ਰਾਸ਼ਿਦ ਜੀ ਨੇ, ਉਹ ਵੀ ਕਰੀਬ 2 ਲੱਖ ਵੋਟਾਂ ਦੇ ਨਾਲ ਉਮਰ ਅਬਦੁੱਲਾ ਨੂੰ ਹਰਾਉਂਦੇ ਨੇ।
ਇੱਥੇ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ। ਅੰਮ੍ਰਿਤਪਾਲ ਹੋਣੀ ਖਡੂਰ ਸਾਹਿਬ ਤੋਂ ਲੜਦੇ ਨੇ, ਸਿਵਾਏ ਕੁਲਬੀਰ ਸਿੰਘ ਜੀਰਾ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਉਹਨੂੰ ਛੱਡ ਕੇ ਬਾਕੀ shiromani akali dal, BJP, aam aadmi party ਦੇ ਵੀ ਜ਼ਮਾਨਤਾਂ ਜ਼ਬਤ ਹੋਈਆਂ। ਅਜਿਹੀ ਸਥਿਤੀ ਦੇ ਵਿੱਚ ਕੀ ਆ ਕਿ ਜੇ ਰਾਸ਼ਿਦ ਇੰਜੀਨੀਅਰ ਨੂੰ ਉਹਦੇ ਖਿਲਾਫ NIA ਨੇ ਕੇਸ ਰਜਿਸਟਰ ਕੀਤਾ, ਇਹਦੇ ਖਿਲਾਫ ਸਟੇਟ ਗਵਰਨਮੈਂਟ ਦੀ ਸਿਫਾਰਿਸ਼ ਤੇ ਕੇਸ ਰਜਿਸਟਰਡ ਹੋਇਆ ਕਿ ਨੈਸ਼ਨਲ ਸਿਕਿਉਰਿਟੀ ਐਕਟ NSA ਦੇ ਤਹਿਤ ਕੇਸ ਰਜਿਸਟਰਡ ਆ। ਇਹ ਵੀ ਇਹਨਾਂ ਵੀ ਲੋਕਾਂ ਨੂੰ ਆਸ ਸੀ। ਲੋਕੀ ਇਹ ਨਹੀਂ ਸੀ ਕਿ ਅੰਮ੍ਰਿਤਪਾਲ ਨੂੰ ਜਿਤਾਉਣਾ, ਜਾਂ ਲੋਕੀ ਕਹਿੰਦੇ ਸੀ ਇਹਨੂੰ ਬਾਹਰ ਕੱਢਣਾ ਹੈਗਾ, ਕਿਉਂਕਿ ਸਰਕਾਰ ਅਗਰ ਜੇ ਨਾ ਇਹਦੇ ਦੁਬਾਰਾ NSA ਲਾਉਂਦੀ ਤਾਂ ਸ਼ਾਇਦ ਉਹ ਕੈਂਡੀਡੇਟ ਵੀ ਨਾ ਹੁੰਦਾ। ਪਰ ਜਿਸ ਸਥਿਤੀ 'ਚ ਇੱਕ ਹੋਪ ਬਣ ਗਈ, ਇੱਕ ਉਮੀਦ ਬਣ ਚੁੱਕੀ ਆ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਔਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪ੍ਰਸ਼ੰਸਕ ਉਹਨਾਂ ਦੀ, ਕਿ ਜੇ ਰਾਸ਼ਿਦ ਇੰਜੀਨੀਅਰ ਨੂੰ ਸਹੁੰ ਚੁਕਾਈ ਜਾ ਸਕਦੀ, ਕਿਉਂਕਿ ਉਹ NIA ਉਹਨੂੰ ਜੇਲ੍ਹ ਚੋਂ ਲੈ ਕੇ, ਤਿਹਾੜ ਜੇਲ੍ਹ ਚੋਂ ਕੱਢ ਕੇ ਪਾਰਲੀਮੈਂਟ 'ਚ ਛੱਡਣ ਜਾਏਗੀ, ਸਿਕਿਉਰਿਟੀ ਦੇ ਨਾਲ ਜਾਏਗਾ ਔਰ ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਪਾਰਲੀਮੈਂਟ ਦੇ ਮਾਰਸ਼ਲ ਆਰਟ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਊਗਾ, ਫੁੱਲ ਸਿਕਿਉਰਿਟੀ ਦਿੱਤੀ ਜਾਏਗੀ। ਤੇ ਉਮੀਦ ਇਹ ਹੈ ਕਿ ਸ਼ਾਇਦ ਹੁਣ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਵੀ ਆਰਜੀ ਤੌਰ ਤੇ ਉੱਥੋਂ ਪਰੋਲ ਦੇ ਕੇ ਸਹੁੰ ਚੁਕਾਈ ਜਾ ਸਕਦੀ ਹੈ, ਕਿਉਂਕਿ ਇਹਨਾਂ ਪਹਿਲਾਂ ਮੰਗ ਕੀਤੀ ਹੈ ਜਾਂ ਤੇ ਸਾਨੂੰ ਸਹੁੰ ਚੁਕਾਈ ਜ਼ਮਾਨਤ ਦਿੱਤੀ ਜਾਵੇ ਜਾਂ ਫਿਰ ਸਾਨੂੰ ਆਰਜੀ ਤੌਰ ਤੇ ਦਿੱਤੀ ਜਾਵੇ, ਅਸੀਂ ਸਹੁੰ ਚੱਕ ਲਈਏ। ਜਦੋਂ ਨੋਮੀਨੇਸ਼ਨ ਕਰਨੀ ਸੀ ਉਦੋਂ ਵੀ ਅੰਮ੍ਰਿਤਪਾਲ ਦੇ ਵਕੀਲਾਂ ਨੇ ਇਹ ਕਿਹਾ ਸੀ ਕਿ ਕਾਗਜ਼ ਪੱਤਰ ਦਾਖਲ ਕਰਨ ਵਾਸਤੇ ਸਾਨੂੰ ਆਰਜੀ ਤੌਰ ਤੇ ਮੋਹਲਤ ਦਿੱਤੀ ਜਾਵੇ। ਹੁਣ ਇਸ ਮਸਲੇ ਦੇ ਵਿੱਚ ਦੇਖੋ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਕੇਸ ਲੜ ਰਹੇ ਨੇ, ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਨੇ, ਉੱਥੋਂ ਕੀ ਸਟੇਟ ਸਰਕਾਰ ਨੂੰ ਕੋਈ ਨੋਟਿਸ ਹੋਇਆ ਜਾਂ ਕੀ ਆ, ਇਹ ਹਾਲੇ ਤੱਕ ਸਥਿਤੀ ਕਲੀਅਰ ਨਹੀਂ ਆ। ਪਰ ਰਾਸ਼ਿਦ ਇੰਜੀਨੀਅਰ ਤੋਂ ਬਾਅਦ ਇਹਨਾਂ ਲੋਕਾਂ ਨੂੰ ਜ਼ਰੂਰ ਉਮੀਦ ਮਿਲ ਗਈ, ਜੇ ਉਹਨੂੰ ਸਹੁੰ ਚੁਕਾਈ ਜਾ ਸਕਦੀ ਆ ਤੇ ਫਿਰ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਕਿਉਂ ਨਹੀਂ ਸਹੁੰ ਚੁਕਾਈ ਸਕਦੀ? 541 MP ਤੇ ਸਹੁੰ ਚੁੱਕ ਚੁੱਕੇ ਨੇ ਜਿਹੜੇ ਭਾਰਤ ਦੇ ਹਰ ਹਿੱਸੇ ਤੋਂ ਜਿੱਤ ਕੇ ਆਏ ਨੇ। ਦੋ ਹੀ ਰਹਿ ਗਏ ਸੀ, ਇੱਕ ਰਾਸ਼ਿਦ ਇੰਜੀਨੀਅਰ, ਦੂਜਾ ਅੰਮ੍ਰਿਤਪਾਲ ਸਿੰਘ ਹੋਣੀ।
AmritpalSingh ਵਾਲੇ ਮਾਮਲੇ ਦੇ ਵਿੱਚ ਜਦੋਂ ਵੀ ਚਰਚਾ ਹੁੰਦੀ ਹੈ ਕਿ ਕਿਉਂ ਨਹੀਂ ਮਨਜ਼ੂਰੀ, ਉਹ ਅਦਾਲਤਾਂ ਵੱਲ ਨਹੀਂ ਦੇਖਿਆ ਜਾਂਦਾ, ਨਾ ਕੇਂਦਰ ਸਰਕਾਰ ਵੱਲ। ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕ ਜਿਨ੍ਹਾਂ ਨੇ ਬੜੇ ਚਾਅ ਨਾਲ ਵੋਟਾਂ ਪਾਈਆਂ ਅੰਮ੍ਰਿਤਪਾਲ ਨੂੰ ਕਿ ਅਸੀਂ ਬਾਹਰ ਕਢਾਉਣਾ, ਉਹ ਸਾਰਾ ਸਵਾਲ ਖੜਾ ਕਰਦੇ ਆ ਪੰਜਾਬ ਸਰਕਾਰ ਤੇ, ਕਹਿੰਦੇ ਕਿ ਇਹਨਾਂ ਦੀ ਨੀਅਤ ਹੋਵੇ ਤੇ ਅੰਮ੍ਰਿਤਪਾਲ ਸਵੇਰੇ ਬਾਹਰ ਆ ਸਕਦੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ NSA ਕਿਉਂ ਲੱਗਾ ਸੀ ਉਹਦੇ ਖਿਲਾਫ? ਇਹ ਸੀ ਕਿ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ, ਭਾਰਤ ਦੇ ਕਾਨੂੰਨ ਨੂੰ ਖਤਰਾ, ਭਾਰਤ ਦੇ ਸੰਵਿਧਾਨ ਨੂੰ ਖਤਰਾ, ਭਾਰਤੀ ਲੋਕਾਂ ਨੂੰ ਖਤਰਾ, ਵੱਖਵਾਦੀ ਤਾਕਤਾਂ ਨੂੰ ਸ਼ਹਿ ਮਿਲ ਗਈ। ਜਦ ਬੰਦਾ ਉਸ ਦਾਇਰੇ ਦੇ ਵਿੱਚ ਭਾਰਤੀ ਸੰਵਿਧਾਨ ਦੇ ਤਹਿਤ ਉਹਨੇ ਇਲੈਕਸ਼ਨ ਲੜ ਲਈ, ਉਹਨੇ ਸਹੁੰ ਚੱਕ ਲਈ, ਇਸ ਤੋਂ ਵੱਡਾ ਤਾਂ ਕੋਈ ਹੈ ਨਹੀਂ।
ਸਹੁੰ ਚੁੱਕਣੀ ਹੈ, ਹਾਂ, ਜਿਹੜੀ ਕਾਗਜ਼ ਭਰਨ
ਨਹੀਂ, ਉਹ ਵੀ ਤੇ ਉਹ ਕਾਗਜ਼ ਪੱਤਰ ਵਾਲੇ ਉਹ ਸਹੁੰ ਚੁੱਕ ਲਈ ਹੈ। ਇਸ ਤੋਂ ਵੱਡਾ ਜਦੋਂ ਬੰਦਾ ਭਾਰਤੀ ਸੰਵਿਧਾਨ, ਭਾਰਤੀ ਕਾਨੂੰਨ, ਲੋਕਤੰਤਰ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਨੇ ਸਾਰਾ ਉਹ ਪ੍ਰੋਸੈਸ ਕੰਪਲੀਟ ਕੀਤਾ, MP ਚੁਣੇ ਗਏ ਨੇ, ਇਸ ਤੋਂ ਬਾਅਦ ਕੀ ਖਤਰਾ ਹੋ ਸਕਦਾ? ਇਵੇਂ ਹੀ 89 ਦੇ ਵਿੱਚ ਹੀ ਜੇ ਕਿ ਸਿਮਰਨਜੀਤ ਸਿੰਘ ਮਾਨ ਵਰਗੇ ਲੋਕ ਜਿੱਤ ਜਾਂਦੇ ਤਾਂ ਪੰਜਾਬ ਨੂੰ ਖਤਰਾ ਹੋ ਜੂਗਾ। ਪੰਜਾਬ ਨੂੰ ਤਾਂ ਖਤਰਾ ਕੋਈ ਹੋਇਆ ਨਹੀਂ। ਤੇ ਹੁਣ ਜੇ ਅੰਮ੍ਰਿਤਪਾਲ ਜਿੱਤ ਗਿਆ ਤੇ ਪੰਜਾਬ ਨੂੰ ਕੀ ਖਤਰਾ? ਜੇ ਅੰਮ੍ਰਿਤਪਾਲ ਬਾਹਰ ਹੈ ਤੇ ਪੰਜਾਬ ਨੂੰ ਕੀ ਖਤਰਾ ਹੈਗਾ? ਪਹਿਲਾਂ ਵੀ ਤਾਂ ਪੰਜਾਬ ਦੇ ਵਿੱਚ ਸਰਕਾਰੀ ਅੱਤਵਾਦ ਕਿੰਨਾ ਹੈ, ਕਿੰਨਾ ਟੈਰਰ ਹੈ ਸਰਕਾਰ ਦਾ, ਸਟੇਟ ਦਾ ਕਿੰਨਾ ਟੈਰਰ ਹੁੰਦਾ, ਨੈਸ਼ਨਲ ਲੈਵਲ ਤੇ ਕਿੰਨਾ ਟੈਰਰ ਆ। ਤੁਸੀਂ ਦੇਸ਼ ਦਾ ਕਿਹੜਾ ਕੋਨਾ ਜਿਹੜਾ ਸੇਫ ਆ? ਚਾਰੇ ਪਾਸੇ ਅੰਦਰੂਨੀ ਔਰ ਬਾਹਰੀ ਤਾਕਤਾਂ ਦੇ ਨਾਲ ਤੇ ਸਰਕਾਰਾਂ ਨਜਿੱਠਦੀਆਂ ਰਹਿੰਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਇਹ ਹੈ ਕਿ ਕੀ ਅੰਮ੍ਰਿਤਪਾਲ ਨੂੰ ਬਾਹਰ ਸਰਕਾਰ ਕੱਢਣਾ ਚਾਹੁੰਦੀ ਕਿ ਨਹੀਂ ਕੱਢਣਾ ਚਾਹੁੰਦੀ, ਜਾਂ ਸਰਕਾਰ ਬੈਕਫੁੱਟ ਤੇ ਨਹੀਂ ਆਉਣਾ ਚਾਹੁੰਦੀ, ਸਰਕਾਰ ਯੂ ਟਰਨ ਤੇ ਨਹੀਂ ਆਉਣਾ ਚਾਹੁੰਦੀ ਕਿ ਸਾਡੀ ਕਿਤੇ ਇਹ ਨਾ ਕਹੇ ਕਿ ਪਹਿਲਾਂ ਐਕਸ਼ਨ ਲੈ ਲੈਂਦੇ ਫਿਰ ਯੂ ਟਰਨ ਮਾਰਦੀ ਹੈਗੀ। ਅਜਿਹੀ ਸਥਿਤੀ 'ਚ ਮੈਨੂੰ ਹੀ ਲੱਗਦਾ ਕਿ ਜਾਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੋਨੇ ਇਹ ਮੰਨ ਕੇ ਬੈਠੀਆਂ ਨੇ ਕਿ ਆਪੇ ਕੋਈ ਕੋਰਟ ਡਾਇਰੈਕਸ਼ਨ ਕਰੂਗੀ ਤੇ ਅਸੀਂ ਉਸ ਨੂੰ ਪਾਲਣਾ ਕਰ ਲਾਂਗੇ। ਖੁਦ ਨਾ ਤੇ ਪੰਜਾਬ ਸਰਕਾਰ ਚਾਹਵੇ ਕਿ ਅਸੀਂ NSA revoke ਕਰਨਾ, ਨਾ ਸੈਂਟਰ, ਕਿਉਂਕਿ ਸੈਂਟਰ ਨੇ ਤੇ ਪੰਜਾਬ ਦੀ ਗੱਲ ਮੰਨਣੀ ਹੈਗੀ ਹੈ। ਤੇ ਇਸ ਕਰਕੇ ਇਹ ਦੋਨਾਂ ਸਰਕਾਰਾਂ ਨੂੰ, ਖਾਸ ਕਰਕੇ ਪੰਜਾਬ ਸਰਕਾਰ ਨੇ ਵੀ ਅਦਾਲਤ 'ਤੇ ਹੀ ਛੱਡ ਦਿੱਤਾ ਹੋਊਗਾ ਕਿ ਜੇ ਅਦਾਲਤ ਜਿਹੜਾ ਵੀ ਫੈਸਲਾ ਸੁਣਾਊਗੀ ਉਹ ਸਿਰ ਮੱਥੇ। ਹੁਣ NSA ਆ, ਹੁਣ ਹੋ ਸਕਦਾ ਕਿ ਉਹ delhi high court ਦਾ ਫੈਸਲਾ ਉਹਦੀ ਕਾਪੀ ਇੱਥੋਂ ਦੇ ਵਕੀਲ ਨਾਲ ਅਟੈਚ ਕਰਨ ਕਿ ਜੇ ਉਹਨਾਂ ਨੂੰ ਮਿਲ ਸਕਦੀ ਆ, ਸਹੁੰ ਚੁੱਕੀ ਜਾ ਸਕਦੀ, ਚੁਕਾਈ ਜਾ ਸਕਦੀ, ਫਿਰ AmritpalSingh ਕਿਉਂ ਨਹੀਂ ਆ? ਔਰ ਸਹੁੰ ਚੁੱਕ ਕੇ ਫਿਰ ਉੱਥੇ ਉਹਨੇ ਤਿਹਾੜ ਜੇਲ੍ਹ ਚਲੇ ਜਾਣਾ, ਇਹਨੇ dibrugarh jail.
ਹਾਲਾਂਕਿ
ਜਦ ਤੱਕ NSA ਲੱਗਾ ਰਹੂਗਾ ਤਦ ਤੱਕ ਤੇ ਉਹ ਬਾਹਰ ਆ ਨਹੀਂ ਸਕਦੇ। ਸਹੁੰ ਭਾਵੇਂ ਕੱਲ੍ਹ ਚੁਕਾ ਲਓ ਉਹਨੂੰ ਪਾਰਲੀਮੈਂਟ ਦੇ ਵਿੱਚ ਆ ਕੇ।
ਜਿਵੇਂ NSA ਵਧਾਇਆ ਗਿਆ ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ ਵੀ ਇੱਕ ਇੱਕ ਸਾਲ ਤੱਕ, 2025 ਤੱਕ ਗੱਲ ਪਹੁੰਚ ਗਈ। ਹੁਣ ਉੱਥੇ ਬਾਕੀ ਜਿਹੜੇ ਉਸਦੇ ਸਾਥੀ ਆ, ਤਿੰਨ ਚਾਰ ਨੇ ਐਲਾਨ ਕਰਤੇ, ਉਹਨਾਂ ਦੇ ਪਰਿਵਾਰਾਂ ਨੇ ਵੀਡੀਓ ਬਕਾਇਦਾ ਪਾਈਆਂ ਕਿ ਅਸੀਂ ਸਲਾਹ ਕਰ ਲਈ ਹੈ, ਉਹ ਚੋਣ ਲੜਨਗੇ। ਹੁਣ ਬਾਕੀ ਰਹਿੰਦੀਆਂ ਜ਼ਿਮਨੀ ਚੋਣਾਂ ਤੇ ਵੀ ਚੋਣ ਲੜ ਰਹੇ ਨੇ। ਇਸ ਦਾ ਮਤਲਬ ਉਹਨਾਂ ਨੂੰ ਵੀ ਮੌਕਾ ਚੋਣ ਲੜਨ ਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਹੀ ਦਿੱਤਾ ਕਿ ਮੈਦਾਨ ਦੇ ਵਿੱਚ ਆ ਜਾਓ, ਕਿਉਂਕਿ ਜੇ ਅੰਮ੍ਰਿਤਪਾਲ ਨੂੰ ਛੱਡ ਦਿੱਤਾ ਜਾਂਦਾ ਜਾਂ ਸਹੁੰ ਚੁੱਕਣ ਲਈ ਵੀ ਮੌਕਾ ਦੇ ਦਿੱਤਾ ਜਾਂਦਾ, ਹੋ ਸਕਦਾ ਉਹ ਚੋਣ ਲੜਨ ਦਾ ਫੈਸਲਾ ਨਾ ਕਰਦੇ।
ਸੰਦੀਪ, ਪਿਛਲੀਆਂ ਆਪਾਂ ਹਕੂਮਤਾਂ ਵੀ ਦੇਖ ਲਈਆਂ ਨੇ, ਚਾਹੇ ਮੁਗਲਾਂ ਦੀ ਜਾਂ ਤੁਗਲਾਂ ਦੀ ਜਾਂ ਅੰਗਰੇਜ਼ਾਂ ਦੀ ਜਾਂ ਆਜ਼ਾਦ ਭਾਰਤ ਦੀਆਂ ਨਾ, ਬਾਗੀ ਕੌਣ ਪੈਦਾ ਕਰਦਾ ਹੈਗਾ? ਸਟੇਟ ਬੈਕ ਬਾਗੀ ਕਰਦੇ ਆ ਨਾ। ਇਹ ਬਾਗੀਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਨਾ ਕਿ ਜਦ ਤੁਸੀਂ ਕਿਸੇ ਨੂੰ ਦੱਬਦੇ ਹੋ ਤੇ ਬੰਦਾ ਫਿਰ ਉਹ ਸਰਕਾਰ ਦੇ ਹਕੂਮਤ ਦੇ ਖਿਲਾਫ ਖੜਾ ਹੁੰਦਾ ਨਾ, ਉਹ ਸਭ ਤੋਂ ਵੱਡਾ। ਉਹ ਵਿੱਚ ਉਹਨਾਂ ਨੇ ਕਦੀ ਸੁਪਨਾ ਲਿਆ ਹੋਊਗਾ? Aam aadmi party ਦੇ ਜਿਹੜੇ 92 MLA ਉਹਨਾਂ ਦੇ ਸੁਪਨਾ ਲਿਆ ਸੀ ਕਿ ਅਸੀਂ MLA ਬਣ ਗਏ, ਅਸੀਂ ਮੰਤਰੀ ਬਣੇ, ਵੱਡੇ ਅਹੁਦੇ ਬਣੇ, ਅਸੀਂ ਕੋਈ ਫਾਈਨਾਂਸ ਮਿਨਿਸਟਰ ਬਣੇ, ਫਲਾਨ ਲਟਰਮ ਪਟਰਮ ਬਣਾਂਗੇ। ਅੰਮ੍ਰਿਤਪਾਲ ਹੋਣਾਂ ਤੇ ਨਹੀਂ ਸੁਪਨਾ ਲਿਆ ਸੀ। ਜਾਂ ਹੁਣ ਕਲਸੀ ਦਾ ਪੂਰਾ ਨਾਮ ਜੋ ਵੀ ਦਲਜੀਤ ਸਿੰਘ ਕਲਸੀ, ਉਹਨਾਂ ਤੇ ਨਹੀਂ ਸੁਪਨਾ ਲਿਆ। ਪ੍ਰਧਾਨ ਮੰਤਰੀ ਬਾਜੇਕੇ ਲੋਕਾਂ ਨੇ ਮਜ਼ਾਕ ਨਾਲ ਪ੍ਰਧਾਨ ਮੰਤਰੀ ਰੱਖਦੇ ਉਹਨਾਂ ਤੇ ਕਦੇ ਸੁਪਨਾ ਲਿਆ ਹੋਊਗਾ? ਜਾਂ ਕੁਲਵੰਤ ਸਿੰਘ ਰਾਓਕੇ, ਉਹਨਾਂ ਤੇ ਨਹੀਂ ਸੁਪਨਾ। ਸਰਕਾਰ ਨੇ ਮਜਬੂਰ ਕੀਤਾ ਨਾ ਕਿ NSA ਲਗਾ ਦਿੱਤਾ, ਚੱਕ ਚੱਕ ਕੇ ਤੁਸੀਂ ਡਿਬਰੂਗੜ੍ਹ ਭੇਜ ਦਿੱਤਾ। ਫਿਰ ਜਦੋਂ ਬਾਗੀ ਬਣਾ ਹੀ ਦਿੱਤੇ ਹੈਗੇ, ਅਗਲਾ ਕਹਿੰਦਾ ਫਿਰ ਇਹ ਪੋਲਿਟਿਕਸ 'ਚ ਵੀ ਆ ਜਾਂਦੇ ਆਪਾਂ। ਜਦ ਦੇਸ਼ ਦਾ ਕਾਨੂੰਨ ਕਹਿ ਰਿਹਾ ਕੈਦੀ ਤੇ ਵੋਟ ਨਹੀਂ ਪਾ ਸਕਦਾ, ਪਰ ਤੁਸੀਂ ਜੇਲ੍ਹ 'ਚ ਰਹਿ ਕੇ ਇਲੈਕਸ਼ਨ ਲੜਦੇ, ਜਦ ਸਾਡਾ ਸੰਵਿਧਾਨ ਆਗਿਆ ਦਿੰਦਾ ਹੈਗਾ ਤੇ ਲੜ ਲਓ। ਹੁਣ ਸਭ ਤੋਂ ਵੱਡੀ ਗੱਲ ਕਿ ਹੁਣ ਅਨਾਉਂਸਮੈਂਟ ਤੇ ਹੋ ਚੁੱਕੀ ਆ ਕਿ ਜਿਹੜੇ ਕਲਸੀ ਆ, ਦਲਜੀਤ ਸਿੰਘ ਕਲਸੀ, ਉਹ ਡੇਰਾ ਬਾਬਾ ਨਾਨਕ ਤੋਂ ਲੜੂਗਾ, ਕੁਲਵੰਤ ਸਿੰਘ ਰਾਓਕੇ ਬਰਨਾਲਾ ਲੜੂਗਾ, ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਲੜੂਗਾ। ਇਹ ਤੇ ਇੱਕ ਹੈ ਉਹਨਾਂ ਇਲੈਕਸ਼ਨ ਤੇ ਲੜਦੇ ਜਦੋਂ ਅਨਾਉਂਸਮੈਂਟ, ਕਿਉਂਕਿ ਇਹ ਚਾਰ ਜਿਹੜੀਆਂ ਪੰਜਾਬ ਦੀਆਂ ਜਿਮਨੀ ਚੋਣਾਂ ਨੇ ਉਹ ਹਰਿਆਣਾ ਇਲੈਕਸ਼ਨ ਦੇ ਨਾਲ ਹੀ ਹੋਣਗੀਆਂ।
ਹੁਣ ਰਹੀ ਗੱਲ ਕਿ ਅਕਾਲੀ ਦਲ ਦੀ ਵੀ ਤੇ ਸਿਆਸਤ ਉਹਨਾਂ ਕੋਲ ਆ ਕੇ ਇਹਦੇ ਨਾਲ ਜੁੜ ਗਈ ਨਾ, AmritpalSingh ਹੁਣਾਂ ਦੇ ਨਾਲ ਜੁੜ ਗਈ। ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅੰਮ੍ਰਿਤਪਾਲ ਦੇ ਮਾਪਿਆਂ ਨੂੰ ਜਾ ਕੇ ਮਿਲਦੇ ਨੇ, ਉਹਦੇ ਜੱਦੀ ਪਿੰਡ ਜਾਂਦੇ ਨੇ, ਜੱਲੂਪੁਰ ਖੇੜੇ ਜਾਂਦੇ ਨੇ। ਉਹ ਵੀ ਸਿਆਸਤ ਜਿਹੜੀ ਪੰਥਕ ਰਵਾਇਤੀ ਪਾਰਟੀਆਂ ਨੇ ਪੰਜਾਬ ਦੀਆਂ, ਉਹਦੇ ਅੰਮ੍ਰਿਤਪਾਲ ਦੇ ਆਲੇ ਦੁਆਲੇ ਘੁੰਮਣ ਲੱਗ ਪਈਆਂ, ਜਾਂ ਉਹਦੇ ਘਰ ਜਾ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੁਹਾਡਾ ਕੀ ਸੁਨੇਹਾ ਦੇਣਾ ਚਾਹੁੰਦਾ, ਜਾਂ ਸੁਖਬੀਰ ਸਿੰਘ ਬਾਦਲ, ਜਾਂ ਉਸ ਤੋਂ ਪਹਿਲਾਂ ਜੋ ਪਰਮ ਸਿੰਘ ਚੰਦੂਮਾਜਰਾ ਬਾਗੀ ਨਹੀਂ ਹੋਇਆ ਸੀ, ਜਾਂ ਭੂੰਦੜ ਸਾਹਿਬ, ਉਹ ਕਹਿੰਦੇ ਕਿ ਹਾਂ ਸਾਡੀਆਂ ਭਾਵੇਂ ਵਿਚਾਰਧਾਰਾ ਜ਼ਮੀਨ ਆਸਮਾਨ ਦਾ ਫਰਕ ਹੈ, ਲੇਕਿਨ ਸਰਕਾਰ ਨੂੰ NSA ਵਧਾਉਣੀ ਨਹੀਂ ਚਾਹੀਦੀ ਸੀ, ਉਹਨੂੰ ਸਹੁੰ ਚੁਕਾਉਣ ਦੇਣੀ ਤੇ ਚਾਹੀਦੀ, ਉਹਨੂੰ ਰਿਲੀਜ਼ ਕਰਨਾ ਚਾਹੀਦਾ। ਉਹ ਪੰਥਕ ਸਿਆਸਤ ਦੇ ਆਲੇ ਦੁਆਲੇ ਵੀ ਅਕਾਲੀ ਦਲ ਆ ਟਿਕਿਆ ਹੈਗਾ। ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੀ ਕਹਿ ਚੁੱਕੇ ਨੇ ਕਿ ਜੇ ਬੰਦਾ ਪੂਰਾ ਡੈਮੋਕ੍ਰੈਟਿਕ ਪ੍ਰੋਸੈਸ ਦੇ ਨਾਲ ਲੋਕਾਂ ਨੇ ਉਹਨੂੰ ਚੁਣ ਕੇ ਭੇਜਿਆ, ਉਹਨੂੰ ਰਿਲੀਜ਼ ਕਰਨਾ ਚਾਹੀਦਾ ਨਾ। ਇੱਕ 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 ਸਿਆਸਤ ਤੇ ਅੰਮ੍ਰਿਤਪਾਲ ਸਿੰਘ ਦੇ ਆਲੇ ਦੁਆਲੇ ਘੁੰਮ ਰਹੀ ਨਾ। ਅੰਮ੍ਰਿਤਪਾਲ ਸਿੰਘ ਨੂੰ ਇੱਕ ਸਿਆਸਤ ਦਾ ਧੁਰਾ ਤੇ ਬਣ ਹੀ ਚੁੱਕਾ ਨਾ, ਚਾਹੇ ਉਹਨੂੰ ਰਵਾਇਤੀ ਪਾਰਟੀਆਂ ਨਫ਼ਰਤ ਕਰਨ ਚਾਹੇ ਨਾ ਕਰਨ, ਪਰ ਉਹਦੇ ਆਲੇ ਦੁਆਲੇ ਸਿਆਸਤ ਘੁੰਮ ਰਹੀ ਹੈਗੀ ਆ। ਇਸੇ ਕਰਕੇ ਚਰਚਾ ਸ਼ੁਰੂ ਹੋਈ ਹੈ ਕਿ ਪੰਜਾਬ ਦੇ ਵਿੱਚ ਕੀ ਲੋਕ ਸੜਕਾਂ ਤੇ ਆਣਗੇ ਕਿ ਆਖਿਰ ਤੁਸੀਂ ਅੰਮ੍ਰਿਤਪਾਲ ਕਿਉਂ ਨੂੰ ਰਿਹਾ ਨਹੀਂ ਕਰਦੇ। ਅਗਰ ਪੰਜਾਬ ਸਰਕਾਰ ਉਹਦੇ ਖਿਲਾਫ NSA ਨਾ ਲਾਉਂਦੀ ਤੇ ਲਾਜ਼ਮੀ ਤੌਰ ਤੇ ਉਹ ਦੂਜਾ ਕੀ ਨਾ ਇਲੈਕਸ਼ਨ ਨਹੀਂ ਸੀ ਜਿੱਤਦਾ, ਇਲੈਕਸ਼ਨ ਖੜਿਆ ਵੀ ਨਹੀਂ ਸੀ ਹੋਣਾ, ਜਿੱਤਣ ਦੀ ਤੇ ਦੂਰ ਗੱਲ ਹੈ, ਇਲੈਕਸ਼ਨ ਉਹਨੇ ਲੜਨੀ ਨਹੀਂ ਸੀ। ਕਿਉਂਕਿ ਜਦੋਂ NSA 1 ਸਾਲ ਦਾ, ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਲੋਕਾਂ ਤੇ NSA ਲੱਗੇ ਨੇ 1 ਸਾਲ ਤੱਕ ਹੀ ਲੱਗਦੇ ਰਹੇ ਨੇ, ਇਸ ਤੋਂ ਸਾਲ ਤੇ ਕਦੀ ਵਧਾਇਆ ਨਹੀਂ ਹੈਗਾ, ਪਰ ਇਸ ਸਰਕਾਰ ਨੇ ਵਧਾ ਦਿੱਤਾ ਹੈਗਾ। ਹੁਣ ਪੰਜਾਬ ਸਰਕਾਰ ਇਹਦੇ 'ਚ ਕੋਈ ਸਿਆਸੀ ਮੁਨਾਫਾ ਦੇਖਣਾ ਚਾਹੁੰਦੀ ਜਾਂ ਸੈਂਟਰ ਸਰਕਾਰ ਮੁਨਾਫਾ ਦੇਖਣਾ ਚਾਹੁੰਦੀ ਹੈ। ਹੁਣ ਇਸ ਸਥਿਤੀ ਦੇ ਵਿੱਚ ਇਹ ਮਸਲਾ ਹੁਣ ਆ ਗਿਆ ਕਿ ਅੰਮ੍ਰਿਤਪਾਲ ਇਲੈਕਸ਼ਨ ਲੜ ਗਿਆ, ਉਹ ਜਿੱਤ ਗਿਆ, ਬਾਕੀ ਕਹਿੰਦੇ ਕਿ ਅਸੀਂ ਵੀ ਲੜਦੇ, ਸਾਡੇ ਖਿਲਾਫ ਵੀ NSA ਲੱਗਾ। ਇਹ ਤੇ ਹੈ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਹੋਰ ਤਰ੍ਹਾਂ ਦਾ NSA ਲੱਗਾ ਤੇ ਉਹਨਾਂ ਦੇ ਹੋਰ ਤਰ੍ਹਾਂ ਦਾ NSA ਲੱਗਾ। ਲੇਕਿਨ ਰਸ਼ੀਦ ਇੰਜੀਨੀਅਰ ਤੋਂ ਬਾਅਦ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਪਏਗਾ ਰਾਜਨੀਤਿਕ ਤੌਰ ਤੇ ਕਿ ਜਦ ਉੱਥੋਂ ਸੈਂਟਰ ਸਰਕਾਰ, ਉਹ ਤਾਂ ਸਿੱਧਾ ਹੀ ਸੈਂਟਰ ਸਰਕਾਰ ਨੇ ਫੜਿਆ ਨਾ। ਰਸ਼ੀਦ ਅੰਸਰ ਨੂੰ ਕਿਹਨੇ ਫੜਿਆ? ਨੀਆ ਨੇ। ਨੀਆ ਕਿਹਦੀ ਏਜੰਸੀ ਆ? ਭਾਰਤ ਸਰਕਾਰ ਦੀ। ਗ੍ਰਹਿ ਮੰਤਰੀ ਕੌਣ ਨੇ? ਅਮਿਤ ਸ਼ਾਹ। ਉਹ ਸਿੱਧੀ ਰਿਪੋਰਟਾਂ ਦਿੰਦੀਆਂ ਸਰਕਾਰੀ ਏਜੰਸੀਆਂ, ਉਹ ਤਾਂ ਭਾਰਤ ਸਰਕਾਰ ਨੇ ਫੜਿਆ। ਤੇ ਇਹਨੂੰ ਕਿਹਨੇ ਫੜਿਆ ਅੰਮ੍ਰਿਤਪਾਲ ਨੂੰ? ਪੰਜਾਬ ਸਰਕਾਰ ਨੇ, aam aadmi party ਸਰਕਾਰ। ਇਹਨਾਂ ਨੇ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਹੈਗਾ। ਐਡਾ ਵੱਡਾ ਉਹ ਸਾਰੇ ਪੋਲੀਟੀਕਲ ਪਾਰਟੀਆਂ ਦੇ ਐਡਾ ਵੱਡਾ ਜੁਰਮ। ਪੰਜਾਬ ਦੇ ਵਿੱਚ ਕਿੰਨੀਆਂ ਜੇਲ੍ਹਾਂ ਨੇ? ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ, ਡਿਬਰੂਗੜ੍ਹ ਹੀ ਕਿਉਂ? ਇਹ ਸਭ ਤੋਂ ਵੱਡਾ ਸਵਾਲ।
ਅੰਮ੍ਰਿਤਪਾਲ ਦੇ ਜਿਹੜੇ ਸਮਰਥਕ ਨੇ ਉਹ ਵੀ ਕਹਿੰਦੇ ਆ ਇਹ ਗੱਲ ਕਿ ਬੇਸ਼ੱਕ ਦੀ ਜੇ ਥਾਣੇ ਵਾਲੀ ਘਟਨਾ ਹੀ ਲੈ ਲਓ, ਅਜਨਾਲੇ ਵਾਲੀ, ਜਿੰਨਾ ਕੁ ਜੁਰਮ ਸੀ ਉਸ ਹਿਸਾਬ ਨਾਲ ਸਜ਼ਾ ਮਿਲੇ, ਇਹ ਨਹੀਂ ਕਿ ਇੱਥੋਂ ਚੱਕੋ ਤੇ ਉਧਰ ਛੱਡਿਓ।
ਇਹ ਸਵਾਲ ਆ ਗਿਆ ਨਾ ਵੱਡਾ ਕਿ ਇਹ ਉਹੀ ਹੈ ਕਿ ਕੀ ਇਹਦੇ 'ਚ ਪੰਜਾਬ ਸਰਕਾਰ ਮੁਨਾਫਾ ਖੱਟਣਾ ਚਾਹੁੰਦੀ ਜਾਂ ਪੰਜਾਬ ਸਰਕਾਰ ਕੋਈ ਸ਼ੁਰੂਆਤੀ ਤੌਰ ਤੇ ਟੈਕਲ ਨਹੀਂ ਹੋਇਆ ਕੇਸ। ਪ੍ਰੋਬਲਮ ਇਹ ਹੈ ਕਿ ਜਦੋਂ ਨਿੱਕਾ ਜਿਹਾ ਜ਼ਖਮ ਹੋਵੇ ਨਾ, ਇਲਾਜ ਉਦੋਂ ਕਰ ਦੇਣਾ ਚਾਹੀਦਾ, ਜਦੋਂ ਫੋੜਾ ਬਣ ਜਾਂਦਾ ਤਾਂ ਕੈਂਸਰ ਬਣ ਜਾਂਦਾ ਗਾ। ਪੰਜਾਬ ਦੇ ਵਿੱਚ ਅਜਿਹੇ ਉਦੋਂ ਵੀ ਵਾਪਰਿਆ ਕਿ ਜਦੋਂ ਪੰਜਾਬ ਦੇ ਵਿੱਚ ਅੱਤਵਾਦ, ਵੱਖਵਾਦ ਜਾਂ ਖਾੜਕੂਵਾਦ ਦਿੱਤਾ, ਇੱਕ ਛੋਟਾ ਜਿਹਾ ਜ਼ਖਮ ਸੀ। ਜ਼ਖਮ ਦਾ ਪਲਾਂ 'ਚ ਇਲਾਜ ਹੋ ਜੇ ਤੇ ਠੀਕ ਆ, ਜੇ ਨਹੀਂ ਤਾਂ ਫਿਰ ਕੈਂਸਰ, ਉਹ ਫਿਰ ਪੰਜਾਬ ਦੇ ਵਿੱਚ ਕੈਂਸਰ ਦੇ ਰੂਪ ਦੇ ਵਿੱਚ ਇੱਕ ਪੰਜਾਬ ਦਾ ਇੱਕ ਵੱਡਾ ਮੁੱਦਾ ਬਣ ਗਿਆ, ਉਹ ਦੇਸ਼ ਦੀ ਸਮੱਸਿਆ ਬਣ ਗਈ। ਤੇ ਜਿਸ ਸਥਿਤੀ ਦੇ ਵਿੱਚ ਸ਼ੁਰੂਆਤੀ ਦੌਰ ਤੇ AmritpalSingh ਨੇ ਜੇ ਥਾਣੇ ਤੇ ਜਾ ਕੇ ਕੀਤਾ ਗਿਆ ਤਾਂ ਉਹਦੇ ਖਿਲਾਫ ਪਰਚਾ ਦਰਜ ਕਰਕੇ ਜੋ ਵੀ ਆ ਚਲਾਨ ਚਲੂਨ ਪੇਸ਼ ਕਰਕੇ ਇਨਵੈਸਟੀਗੇਸ਼ਨ ਕਰਕੇ ਸਭ ਕੁਝ ਹੋ ਸਕਦਾ ਹੈ। ਪਰ ਉਸ ਤੋਂ ਬਾਅਦ ਜਿਵੇਂ ਉਹਨੂੰ ਭੰਡਿਆ ਗਿਆ, ਕਿਵੇਂ ਉਹਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ, ਉਹ ਪਲਾਨ ਸੀ, ਉਹ ਕਿਹਦੀ ਸਕ੍ਰਿਪਟ ਸੀ, ਕਿਹਦੀ ਪਲਾਨ ਸੀ, ਸਟੇਟ ਦੀ ਹੀ, ਦਿੱਲੀ ਵਾਲਿਆਂ ਦੀ, ਕਿਹਦੀ? ਬੁਰੀ ਤਰ੍ਹਾਂ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਫਸ ਗਈ ਹੈਗੀ ਆ। ਹੁਣ ਇਸੇ ਕਰਕੇ ਪੰਜਾਬ ਸਰਕਾਰ ਹੱਥ ਤੇ ਹੱਥ ਧਰ ਕੇ ਬੈਠੀ ਆ ਕਿ ਜੇ ਕੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕੋਈ ਡਾਇਰੈਕਸ਼ਨ ਜਾਂ ਕੋਈ ਫੈਸਲਾ ਸੁਣੇਗੀ, ਆਪਾਂ ਮੰਨ ਲਾਂਗੇ। ਫਿਰ ਭਾਵੇਂ CRP Delhi ਚਲੇ ਜੇ ਉਹਨੂੰ ਲੈ ਕੇ, ਜਾਂ ਆਰਮੀ ਲੈ ਜੇ ਉਹਨੂੰ ਦਿੱਲੀ ਜਾ ਕੇ ਸਹੁੰ ਚੁਕਾ ਕੇ ਫਿਰ ਡਿਬਰੂਗੜ੍ਹ ਛੱਡ ਦੇਣ। ਪਰ ਅਗਰ ਤੁਸੀਂ ਸਰਕਾਰਾਂ ਦੇਸ਼ ਦੇ ਸੰਵਿਧਾਨ ਤੋਂ ਉੱਪਰ ਕੁਝ ਨਹੀਂ ਮੰਨਦੀਆਂ, ਤੇ ਜੇ ਮੰਨਦੀਆਂ ਨੇ ਵੀ ਦੇਸ਼ ਦਾ ਸੰਵਿਧਾਨ ਸਭ ਤੋਂ ਉੱਪਰ ਆ, ਫਿਰ ਜਿਹੜੇ ਲੋਕੀ ਪਾਰਲੀਮੈਂਟ ਮੈਂਬਰ ਚੁਣੇ ਜਾਂਦੇ ਨੇ ਫਿਰ ਉਹਨਾਂ ਨੂੰ ਰਿਜ਼ਤ ਵੀ ਉਹੀ ਸੰਵਿਧਾਨ ਦਿੰਦਾ। ਜੇ ਸੰਵਿਧਾਨ ਆਗਿਆ ਦਿੰਦਾ ਕਿ ਜੇਲ੍ਹ 'ਚ ਬੈਠਾ ਬੰਦਾ ਇਲੈਕਸ਼ਨ ਲੜ ਸਕਦਾ, ਤੇ ਉਹ ਸੰਵਿਧਾਨ ਇਹ ਤੇ ਨਹੀਂ ਕਹਿੰਦਾ ਹੈਗਾ ਕਿ ਤੁਸੀਂ ਉਹਨੂੰ 5 ਸਾਲ ਹੀ ਜੇਲ੍ਹ ਦੇ ਵਿੱਚ ਰੱਖੋ। ਕੀ ਪੰਜਾਬ ਸਰਕਾਰ ਉਹਨੂੰ 5 ਸਾਲ ਜੇਲ੍ਹ 'ਚ ਰੱਖਣਾ ਚਾਹੁੰਦੀ ਆ? ਕੀ ਪੰਜਾਬ ਸਰਕਾਰ ਉਹਨੂੰ 27 ਦੀਆਂ ਵੋਟਾਂ ਤੱਕ ਰੱਖਣਾ ਚਾਹੁੰਦੀ ਹੈਗੀ ਆ?
ਦੇਖਦੇ ਹਾਂ ਕਿ ਇਸ ਮਸਲੇ ਨੂੰ ਹੱਲ ਕਦੋਂ ਨਿਕਲਦਾ। ਪਰ ਇੱਕ ਮਸਲਾ ਅੱਜ ਪੋਲੀਟੀਕਲ ਤੌਰ ਤੇ ਬੜਾ ਸੁਰਖੀਆਂ 'ਚ ਰਿਹਾ, ਹਿਸਟਰੀ ਬਣ ਗਿਆ, ਉਹ ਇਹ ਸੀ ਕਿ shiromani akali dal ਦੇ ਲੀਡਰ ਜਿਹੜੇ ਬਾਗੀ ਹੋਏ ਆ ਸੁਖਬੀਰ ਸਿੰਘ ਬਾਦਲ ਤੋਂ, ਮਾਫੀਨਾਮਾ ਲਿਖਤੀ ਰੂਪ 'ਚ ਲਿਖਦੇ ਆ, 4 ਨੁਕਤੇ ਉਹਨਾਂ ਨੇ ਲਿਖੇ ਆ, ਇਹਦੇ ਮਾਇਨੇ ਕੀ ਸਮਝਦੇ ਹੋ?
ਦੇਖੋ, ਇਸ ਟਾਈਮ ਤੇ ਜਿਹੜੇ ਅਕਾਲ ਤਖਤ ਸਾਹਿਬ ਅੱਜ ਦਰਬਾਰ ਸਾਹਿਬ ਮੱਥਾ ਟੇਕ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਹੁਣ ਮਿਲੇ, ਉਹਨਾਂ ਤੇ ਇਹ ਮੰਨ ਲਿਆ ਕਿ ਸਾਰਾ ਇਹ ਦੋਸ਼ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਮੜ੍ਹ ਦਿੱਤੇ ਹੈਗੇ, ਲੇਕਿਨ ਜਦ ਕਿ ਇਹਨਾਂ ਨੇ ਵੀ ਉਸ ਸਰਕਾਰ ਦਾ ਹਿੱਸਾ ਹੈ। ਜਾਂ ਤੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸਮੁੱਚਾ ਅਕਾਲੀ ਦਲ ਦੋਸ਼ੀ ਆ, ਜਾਂ ਇਹ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਮੁੱਚੀ ਸਰਕਾਰ ਦੋਸ਼ੀ ਆ ਤੇ ਅਸੀਂ ਵੀ ਭਾਗੀਦਾਰ ਆ। ਚੰਦੂਮਾਜਰਾ ਸਾਹਿਬ ਵੀ, ਉਹਦਾ ਪਰਿਵਾਰ ਵੀ ਸੀ, ਢੀਂਡਸਾ ਸਾਹਿਬ ਵੀ ਸੀ, ਮਲੂਕਾ ਸਾਹਿਬ ਵੀ, ਬੀਬੀ ਜਗੀਰ ਕੌਰ, ਸਾਰੇ। ਹੁਣ ਕੱਲਾ ਸੁਖਬੀਰ ਸਿੰਘ ਬਾਦਲ ਤੇ ਨਹੀਂ ਨਾ ਦੋਸ਼ੀ ਹੋ ਸਕਦਾ। ਹੁਣ ਇਹ ਮੰਨ ਕੇ ਚੱਲਦੇ ਕਿ ਜਿਹੜੇ ਲੋਕ ਕਹਿੰਦੇ ਕਿ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਕੋਲ ਹੈ, ਕਿ ਇਹਨਾਂ ਚੋਂ ਕਿਸੇ ਦੀ ਹਿੰਮਤ ਹੈਗੀ ਸੀ ਕਿ ਰਿਜ਼ੈਂਟਮੈਂਟ ਸ਼ੋਅ ਕੀਤੀ ਉਹਨਾਂ ਨੇ ਆਪਣੇ ਨੇ?
ਕਹਿੰਦੇ ਅਸੀਂ ਅੰਦਰ ਖਾਤੇ ਬੜੇ ਵਿਰੋਧ ਕੀਤੇ ਨੇ ਕਈ ਮਸਲਿਆਂ ਤੇ, ਚੱਲੀ ਨਹੀਂ।
ਅੰਦਰ ਖਾਤੇ ਕੀ ਕੀਤਾ ਹੈਗਾ ਕਿਸੇ ਨੂੰ ਪਤਾ ਲੱਗਾ? ਇਹ ਵੀ ਤੇ ਐਵੇਂ ਦੀਆਂ ਗੱਲਾਂ ਹੁੰਦੀਆਂ ਨੇ। ਅੰਦਰ ਖਾਤੇ ਅਸੀਂ ਬੜਾ ਇਹਦੇ ਵੀ ਕਹਿੰਦੇ ਅੰਦਰ ਖਾਤੇ ਦੇ ਅਸੀਂ ਸੁਖਬੀਰ ਨੂੰ ਲੰਮੇ ਪਾ ਲਿਆ ਸੀ, ਇਹ ਵੀ ਕਹਿ ਸਕਦੇ ਹੈਗੇ ਨੇ। ਗੱਲ ਹੈ ਕਿ ਜਦ ਤੱਕ ਤੁਸੀਂ ਪਾਰਟੀ ਦੇ ਵਿੱਚ ਆਪਣੇ ਇਤਰਾਜ਼ ਰੱਖੇ ਨੇ, ਜੇ ਤੁਹਾਨੂੰ ਸੁਮੇਧ ਸੈਣੀ ਅੱਜ ਕਹਿੰਦੇ ਕਿ ਮਾੜਾ ਸੀ ਤਾਂ ਫਿਰ ਉਦੋਂ ਵਿਰੋਧ ਕਿਉਂ ਵਿਰੋਧ ਕਰਨਾ ਚਾਹੀਦਾ? ਜੇ ਮੁਹੰਮਦ ਇਜ਼ਹਾਰ ਆਲਮ ਨੂੰ ਟਿਕਟ ਦਿੱਤੀ ਗਈ ਆ ਉਹਦੀ ਘਰ ਵਾਲੀ ਨੂੰ, ਤੇ ਤੁਸੀਂ ਸਾਰੇ ਕਹਿੰਦੇ ਕਿ ਅਸੀਂ ਨਹੀਂ ਚੋਣ ਲੜਨੀ, ਅਸੀਂ ਟਿਕਟਾਂ ਛੱਡਦੇ ਹੈਗੇ। ਫਿਰ ਚੰਦੂਮਾਜਰਾ ਸਾਹਿਬ ਖੁਦ ਕਿਉਂ ਲੜਦੇ, ਫਿਰ ਮੁੰਡੇ ਨੂੰ ਕਿਉਂ ਲੜਾਉਂਦੇ ਸੀ? ਫਿਰ ਉਹ ਪਰਮਿੰਦਰ ਸਿੰਘ ਢੀਂਡਸਾ ਫਾਈਨਾਂਸ ਮਿਨਿਸਟਰ ਕਿਉਂ ਬਣ ਛੱਡ ਦਿੰਦੇ ਕਿ ਜੇ ਤੁਸੀਂ ਕਾਤਲਾਂ ਨੂੰ ਦੇਣੀਆਂ ਟਿਕਟਾਂ, ਅਸੀਂ ਅਕਾਲੀ ਦਲ ਵੱਲੋਂ ਨਹੀਂ ਲੜਦੇ। ਜੇ ਤੁਸੀਂ ਕਾਤਲਾਂ ਦੇ ਬੰਦਿਆਂ ਨੂੰ ਡੀਜੀਪੀ ਲਾਉਣਾ, ਅਸੀਂ ਨਹੀਂ ਪਾਰਟੀ ਦਾ ਹਿੱਸਾ ਰਹਿੰਦੇ। ਇਹ ਤਾਂ ਕਹਿੰਦੇ ਨਾ ਅੱਜ ਮਤਲਬ ਅਕਾਲੀ ਦਲ ਢਲਦੀ ਕਲਾ ਦੇ ਉਹ ਢਲਦੇ ਪਰਛਾਵਿਆਂ ਦੇ ਵਿੱਚ, ਤੇ ਸੁਖਬੀਰ ਸਿੰਘ ਬਾਦਲ ਮਾੜਾ ਗਿਆ। ਤੇ ਜਦੋਂ ਸੁਖਬੀਰ ਸਿੰਘ ਬਾਦਲ ਨੇ 12 ਜਿੱਤੀ ਸੀ, ਰਿਪੀਟ ਕੀਤੀ, ਤੁਸੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਵੱਡਾ ਮੈਨੇਜਰ ਨਹੀਂ। ਇਹ ਨਹੀਂ ਕਿ ਸੁਖਬੀਰ ਦੋਸ਼ੀ ਨਹੀਂ ਹੈ, ਪਰ ਜਿੰਨਾ ਦੋਸ਼ੀ ਹੋ ਤੁਸੀਂ ਵੀ ਬਰਾਬਰ ਦੇ ਦੋਸ਼ੀ ਹੋ। ਦੋਸ਼ੀ ਦਾ ਸਾਥ ਦੇਣ ਵਾਲਾ ਹੀ ਦੋਸ਼ੀ ਹੁੰਦਾ ਵਾ। ਪਰ ਹੁਣ ਇਹ ਸਾਰਾ ਪਲਾਨ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਪ੍ਰਧਾਨਗੀ ਤੋਂ ਲਾਂਭੇ ਕਰ ਦਈਏ, ਅੱਗੇ ਕਿਸੇ ਨੂੰ ਪ੍ਰਧਾਨ ਬਣਾ ਦਈਏ। ਹੁਣ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਸਤੇ ਚੁਣੌਤੀ ਆ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਆਏ ਨੇ ਇਹ ਸਾਰੇ ਜਣੇ, ਉਹ ਦੇਖਦੇ ਕਿ ਕੀ ਇਸ ਮਸਲੇ ਦੇ ਵਿੱਚ ਦੱਸਦੇ ਨੇ, ਉਹ ਕੀ ਸੁਨੇਹਾ ਦੇ ਦੇਣਗੇ। ਪਹਿਲੀ ਗੱਲ ਤੇ ਜਿੰਨਾ ਕਿ ਅਕਾਲ ਤਖਤ ਸਾਹਿਬ ਵਾਲਿਆ ਜਥੇਦਾਰਾਂ ਨੇ ਆਪਣਾ ਵਜੂਦ ਜਾਂ ਹੈਸੀਅਤ ਆ, ਉਹ ਤੇ ਸ਼੍ਰੋਮਣੀ ਕਮੇਟੀ ਦਾ ਹੀ ਫੈਸਲਾ ਦੇਖਣਗੇ। ਸ਼੍ਰੋਮਣੀ ਕਮੇਟੀ akali dal ਦਾ ਫੈਸਲੇ ਦਾ ਇੰਤਜ਼ਾਰ ਕਰੂਗਾ। ਉਹਨਾਂ ਦੀ ਤੇ ਆਪਣਾ ਇੱਕ ਹੋਂਦ ਵਜੂਦ ਤੇ ਉਹਨਾਂ ਤੇ ਖਤਰੇ 'ਚ ਹੀ ਪਾ ਲਿਆ, ਆਪਣੀ ਹੈਸੀਅਤ ਉਹਨਾਂ ਖਤਰੇ ਵਿੱਚ ਪਾ ਲਈ ਆ। ਪਰ ਹੁਣ ਸੁਖਬੀਰ ਸਿੰਘ ਬਾਦਲ ਵੀ ਉੱਧਰ ਲੱਗੇ ਹੋਏ ਨੇ। ਉਹ ਪਹਿਲਾਂ ਉਹਨਾਂ ਵਰਕਿੰਗ ਕਮੇਟੀ ਵਾਲੇ ਸੱਦ ਲਏ, ਫਿਰ ਜ਼ਿਲ੍ਹਾ ਪ੍ਰਧਾਨ ਵਾਲੇ ਸੱਦ ਲਏ, ਫਿਰ ਉਹਨਾਂ ਨੇ ਯੂਥ akali dal ਦੇ ਸਾਰੇ ਪ੍ਰਧਾਨ ਸੱਦ ਲਏ, ਅੱਜ ਬੀਬੀਆਂ ਦਾ ਜੱਥਾ ਬੁਲਾ ਲਿਆ, ਫਿਰ ਐਸਸੀ ਭਾਈਚਾਰਾ ਬੁਲਾ ਲਿਆ, ਫਿਰ ਕੱਲ੍ਹ ਨੂੰ ਬੀਸੀ ਭਾਈਚਾਰਾ ਬੁਲਾ ਲੈਣਗੇ, ਫਿਰ ਵਪਾਰੀ ਵਿੰਗ ਬੁਲਾ ਲੈਣਗੇ, ਫਿਰ ਸੋਈ ਬੁਲਾ ਲੈਣਗੇ। ਉਹ ਤੇ ਇਕੱਲੇ ਇਕੱਲੇ ਜਿਹੜਾ ਪਾਰਟੀ ਦਾ ਵਿੰਗ ਉਹਨੂੰ ਬੁਲਾ ਕੇ ਆਪਣੇ ਹੱਕ 'ਚ ਨਾਅਰੇ ਮਰਵਾ ਰਹੇ ਨੇ। ਪਰ ਸਵਾਲ ਹੈ ਕਿ ਜਿਹੜਾ ਤੁਸੀਂ 300-400 ਬੰਦਾ ਹੀ ਕਹਿੰਦੇ ਕਿ ਇਹਨਾਂ ਨੂੰ ਬੁਲਾ ਕੇ ਤੇ ਬਾਹਾਂ ਖੜੀਆਂ ਕਰਾ ਲਓ, ਜੇ ਇਹਨਾਂ ਪਿੱਛੇ ਬੰਦੇ ਹੁੰਦੇ ਤੇ ਤੁਹਾਡੀਆਂ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ। ਇਹਦੇ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਕਹੀ ਜਾਂਦੇ ਕਿ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਜਿੰਦਾਬਾਦ, ਹਨਾ, ਬਾਗੀਆਂ ਦੇ ਵਾਸਤੇ ਪਾਰਟੀ ਦੇ ਦਰਵਾਜ਼ੇ ਬੰਦ। ਇਹ ਤੇ ਇੰਨੇ ਕੀ ਕਹਿਣ ਜੋਗੇ ਨੇ। ਜੇ ਇਹਨਾਂ ਦੇ ਪੱਲੇ ਹੁੰਦਾ ਤੇ ਫਿਰ ਇਹਨਾਂ ਸਾਰਿਆਂ ਲੀਡਰਾਂ ਦੀਆਂ ਜ਼ਮਾਨਤਾਂ ਕਿਉਂ ਜ਼ਬਤ ਹੁੰਦੀਆਂ ਹਨ?
ਇੱਕ ਲਿਖਤੀ ਰੂਪ 'ਚ ਪਹਿਲੀ ਗੱਲ ਸਾਹਮਣੇ ਨਿਕਲ ਕੇ ਆਈ, ਉਹ ਵੀ ਪਹਿਲੀ ਵਾਰੀ, ਉਹ ਵੀ shiromani akali dal ਦੇ ਲੀਡਰਾਂ ਵੱਲੋਂ, ਉਹ ਇਹ ਕਿ ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਸੀ ਉਹਨੂੰ ਮਾਫੀ ਕਿਵੇਂ ਦਿੱਤੀ ਗਈ, ਉਸ ਦੇ ਬਾਰੇ ਥੋੜ੍ਹਾ ਬਹੁਤਾ ਜ਼ਿਕਰ ਕੀਤਾ ਗਿਆ, ਉਹ ਬਰਗਾੜੀ ਕਾਂਡ ਜੋ ਹੋਇਆ ਉਹਦੇ ਬਾਰੇ ਜ਼ਿਕਰ ਕੀਤਾ ਗਿਆ। ਇਹ ਕਹਿ ਕੇ ਕਿ ਹਾਂ ਇਹ ਗਲਤੀ ਤੇ ਗੁਨਾਹ ਹੈ, ਭੁੱਲ ਹੈ, ਪਰ ਇਸ ਦਾ ਵੀ ਸਾਰੇ ਦਾ ਸਾਰਾ ਜਿਹੜਾ ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੇ ਕੀਤਾ, ਅਸੀਂ ਨਹੀਂ ਕੀਤਾ। ਬੇਸ਼ੱਕ ਅਖੀਰ 'ਚ ਜਾ ਕੇ ਲਿਖਿਆ ਕਿ ਹਾਂ ਅਸੀਂ ਹਿੱਸਾ ਜ਼ਰੂਰ ਸੀ ਸਰਕਾਰ ਦਾ, ਪਰ shiromani akali dal ਦੀ ਸਰਕਾਰ ਉਸ ਨੂੰ ਸਮੇਂ ਸਿਰ ਦੇ ਉੱਤੇ ਨਜਿੱਠ ਨਹੀਂ ਸਕੀ, ਸੁਖਬੀਰ ਸਿੰਘ ਬਾਦਲ ਨਹੀਂ ਨਜਿੱਠ ਸਕੀ।
ਮਤਲਬ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਠਹਿਰਾ ਰਹੇ ਨੇ। ਸ਼ੁਕਰ ਕਰੋ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਇਸ ਕਰਕੇ ਉਹ ਕਹਿੰਦੇ ਨਹੀਂ ਕਿ ਮਰੇ ਬੰਦੇ ਦੀ ਕਿਉਂ ਮਿੱਟੀ ਫਰੋਲਣੀ ਹੈਗੀ ਨਾ, ਨਹੀਂ ਤੇ ਇਹ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੋਸ਼ੀ ਨੇ, ਇਸ ਕਰਕੇ ਮਰੇ ਬੰਦੇ ਦੀ ਮਿੱਟੀ ਨਹੀਂ ਨਾ ਫਰੋਲੇ, ਇਸ ਕਰਕੇ ਉਹ ਸੁਖਬੀਰ ਸਿੰਘ ਬਾਦਲ ਦੀ ਫਰੋਲ ਰਹੇ ਨਾ ਵੀ ਇਹੀ ਬੰਦਾ ਦੋਸ਼ੀ ਨੇ। ਪਰ ਜਿਹੜੇ 2015 ਦੇ ਵਿੱਚ ਗੁਰੂ ਸਾਹਿਬ ਜੀ ਦੀ beadbi ਆ, 17 ਦੇ ਵਿੱਚ ਕਿੰਨੇ ਲੀਡਰ ਡੇਰਾ ਸੱਚਾ ਸੌਦਾ ਵਾਲਿਆਂ ਕੋਲ ਵੋਟਾਂ ਮੰਗਣ ਗਏ ਨੇ, 19 ਦੇ ਵਿੱਚ ਕਿੰਨੇ ਜਾਣੇ ਉੱਥੇ ਸਲਾਬਤਪੁਰਾ ਤੇ ਸਰਸੇ ਗਏ ਨੇ, 2022 ਦੇ ਵਿੱਚ ਕਿੰਨੇ ਜਾਣੇ ਗਏ ਨੇ, ਉਹ ਦੋਸ਼ੀ ਨਹੀਂ ਆ?
ਉਹ ਬਾਗੀ ਧੜੇ ਵਿੱਚੋਂ ਵੀ ਲੀਡਰ ਬਹੁਤ ਨੇ ਜਿਹੜੇ ਜਾਂਦੇ ਰਹੇ।
ਹਾਂ, ਉਹ ਜਾ ਕੇ ਅਕਾਲ ਤਖਤ ਦੇ ਜਥੇਦਾਰ ਦੇ ਅੱਗੇ ਵੀ, ਅਕਾਲ ਤਖਤ ਸਾਹਿਬ ਦੇ ਅੱਗੇ ਵੀ ਪੇਸ਼ ਹੋਏ ਨੇ, ਦਾੜੀਆਂ ਖੋਲ੍ਹ ਕੇ ਜਾਂਦੇ ਰਹੇ, ਜਿਵੇਂ ਅੱਜ ਸਾਰੇ ਦਾੜੀਆਂ ਖੋਲ੍ਹ ਕੇ ਗਏ ਨੇ। ਅੱਜ ਤੇ ਕਈਆਂ ਨੇ ਦਾੜੀਆਂ ਨੂੰ ਰੰਗ ਵੀ ਨਹੀਂ ਲਾਏ ਹੋਣੇ ਨਾ। ਮਤਲਬ akali dal ਦੇ ਵਿੱਚ ਇਹ ਵੀ ਲੀਡਰ ਪਖੰਡ ਕਰਨੇ ਆ। ਠੀਕ ਆ, ਉਸ ਸਮੇਂ ਅਕਾਲੀ ਬੀਜੇਪੀ ਸਰਕਾਰ ਸੀ, ਸਾਂਝੀ ਸਰਕਾਰ ਸੀ, ਇਕੱਲੇ ਅਕਾਲੀਆਂ ਦੀ ਸਰਕਾਰ ਨਹੀਂ ਸੀ, ਸਾਂਝੀ ਸਰਕਾਰ ਸੀ। ਤੇ ਜਿਸ ਸਥਿਤੀ ਦੇ ਵਿੱਚ 2015 ਦੇ ਜਿਹੜਾ ਅਕਤੂਬਰ 14-15 ਦੀ ਦਰਮਿਆਨੀ ਰਾਤ ਨੂੰ ਹੋਇਆ, ਗੁਰੂ ਸਾਹਿਬ ਦੀ ਬੇਅਦਬੀ, ਫਿਰ ਉਸ ਤੋਂ ਬਾਅਦ ਪੰਨੇ ਖਿਲਾਰੇ ਗਏ, ਅੰਗ ਖਿਲਾਰੇ ਗਏ ਨੇ, ਗਲੀਆਂ 'ਚ ਅੰਗ ਪਾੜੇ ਗਏ ਨੇ। ਉਸ ਤੋਂ ਬਾਅਦ ਜੋ ਕੁਝ ਬਹਿਬਲ ਕਲਾਂ ਹੋਇਆ, ਬਰਗਾੜੀ ਹੋਇਆ, ਉਹ ਸਾਰੇ ਕਰਕੇ ਤੇ ਉਦੋਂ ਇਹ ਸਾਰੇ ਜਿਹੜੇ ਅੱਜ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਦੋਸ਼ੀ, ਤੇ ਉਦੋਂ ਕਿਉਂ ਨਹੀਂ ਤੁਸੀਂ ਬੋਲੇ? ਉਦੋਂ ਤੇ ਪਰਦਾ ਪਾਉਂਦੇ ਰਹੇ, ਉਦੋਂ ਤੇ ਤੁਸੀਂ ਸਦਭਾਵਨਾ ਰੈਲੀਆਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਕਰਾਉਂਦੇ ਰਹੇ ਤੇ ਗੁਰੂ ਘਰ ਤੁਸੀਂ ਲੰਗਰ ਲਿਆਉਂਦੇ ਰਹੇ ਰੈਲੀਆਂ ਦੇ ਵਿੱਚ ਲੋਕਾਂ ਨੂੰ ਖਵਾਉਣ ਵਾਸਤੇ। ਚਲੋ ਗੁਰੂ ਦਾ ਲੰਗਰ ਕਿਤੇ ਵੀ ਲਿਜਾ ਸਕਦੇ, ਪਰ ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦੇ ਰਹੇ ਨੇ। ਹੁਣ ਰੌਲਾ ਕਿਸ ਦੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਕੱਢਿਆ, ਪਾਰਟੀ ਚੋਂ ਅਹੁਦੇ ਤੋਂ ਹਟਾਇਆ ਜਾਵੇ ਵੀ ਤੂੰ ਨਾ ਪ੍ਰਧਾਨ ਬਣ, ਹੋਰ ਕੋਈ ਬਣੇ। ਹੁਣ ਇਹ ਸਾਰੇ ਲੋਕ ਨੇ ਬਰਾਬਰ ਦੇ ਦੋਸ਼ੀ ਆ। ਜਿਹੜਾ ਵੀ ਅਕਾਲੀ, ਜਿਹੜਾ ਵੀ ਸੱਤਾ ਦੇ ਨੇੜੇ ਰਿਹਾ, ਜਿਹਨੇ ਸੱਤਾ ਦਾ ਆਨੰਦ ਮਾਣਿਆ, ਚਾਹੇ ਉਹ ਅਕਾਲੀ ਦਲ ਦੀ ਪਾਰਟੀ ਦੇ ਵਿੱਚ ਅਹੁਦਾ ਸੀ, ਚਾਹੇ ਉਹ MLA ਸੀ, ਚਾਹੇ ਉਹ ਹਾਰਿਆ MLA ਸੀ, ਚਾਹੇ ਜਿੱਤਿਆ MLA, ਉਹ ਸਾਰੇ ਹੀ ਦੋਸ਼ੀ ਨੇ। ਇਸ ਕਰਕੇ ਜਥੇਦਾਰ ਸਾਹਿਬ ਨੂੰ ਤੇ ਚਾਹੀਦਾ ਕਿ 2015 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਕਾਲੀ ਦਲ ਦੇ ਸਟੇਟ ਲੈਵਲ ਦੇ, ਡਿਸਟ੍ਰਿਕਟ ਲੈਵਲ ਦੇ ਲੀਡਰ ਨੇ, ਉਹਨਾਂ ਸਾਰਿਆਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ, ਇੱਕ ਵੱਡਿਓ ਕਰ ਦਿਓ, ਸਫਾਇਆ ਹੀ ਕਰ ਦਿਓ। ਔਰ ਜਿਹੜੇ ਡੇਰੇ ਜਾਂਦੇ ਰਹੇ ਨੇ, ਮੱਥੇ ਟੇਕਦੇ ਰਹੇ ਨੇ, ਉਹਨਾਂ ਨੂੰ ਵੀ ਛੇਕੋ ਨਾ ਤੁਸੀਂ। ਤੇ ਜਿਹੜੇ ਜਥੇਦਾਰ ਪਹਿਲਾਂ ਮਾਫ ਕਰਕੇ ਗਏ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਰੋੜ ਰੁਪਈਆ ਖਰਚ ਕੇ ਇਸ਼ਤਿਹਾਰ ਦੇਣ, ਡੇਰੇ ਵਾਲੇ ਨੂੰ ਮਾਫੀ ਲੈ ਕੇ ਜਸਟੀਫਾਈ ਕਰਦੇ, ਉਹਨਾਂ ਨੂੰ ਵੀ ਤਲਬ ਕਰੋ। ਗਿਆਨੀ ਗੁਰਬਚਨ ਸਿੰਘ ਹੋਣਾਂ ਨੂੰ ਵੀ ਤਲਬ ਕਰੋ, ਜਿਹੜਾ ਵੀ ਉਸ ਸਮੇਂ ਜਥੇਦਾਰ ਸੀ, ਚਾਹੇ ਗਿਆਨੀ ਗੁਰਬਚਨ ਸਿੰਘ ਜਾਂ ਹੋਰ। ਤੇ ਜਿਹੜੇ ਸਰਕਾਰੀ ਕੋਠੀਆਂ ਦੇ ਵਿੱਚ ਜਾ ਕੇ ਪਲੈਨਿੰਗਾਂ ਕਰਦੇ ਰਹੇ ਨੇ ਜਥੇਦਾਰ, ਉਹਨਾਂ ਨੂੰ ਵੀ ਫਿਰ ਤਨਖਾਹੀਆ ਕਰਾਰ ਦਿੱਤੇ ਜਾਓ। ਅੱਜ ਇਕੱਲਾ ਸੁਖਬੀਰ ਸਿੰਘ ਬਾਦਲ ਹੀ ਦੋਸ਼ੀ, ਇਹ ਸਾਰੇ ਹੀ ਦੋਸ਼ੀ ਨੇ। ਹੁਣ ਇਹਨਾਂ ਦੀ ਦੇਖੋ ਨਾ, ਕਹਿੰਦੇ ਕਿ ਅਸੀਂ ਪਾਰਟੀ ਪ੍ਰਧਾਨ ਉਹ ਬਣਾਉਣਾ ਜਿਹੜਾ ਇਲੈਕਸ਼ਨ ਨਾ ਲੜੇ। ਮਤਲਬ ਇਹਨਾਂ ਸਾਰਿਆਂ ਦੇ ਵਿੱਚ ਇਲੈਕਸ਼ਨ ਲੜਨ ਦੀ ਭੁੱਖ ਹਲੇ ਵੀ ਹੈਗੀ ਹੈ। ਢੀਂਡਸਾ ਸਾਹਿਬ ਦੀ ਵੀ ਭੁੱਖ ਹੈ, ਇਹਦਾ ਮਤਲਬ ਇਲੈਕਸ਼ਨ ਲੜਨਗੇ। ਚੰਦੂਮਾਜਰਾ ਸਾਹਿਬ ਦੀ ਭੁੱਖ ਹੈ, ਹਲੇ ਵੀ ਇਲੈਕਸ਼ਨ ਲੜਨਗੇ। ਬੀਬੀ ਜਗੀਰ ਕੌਰ ਦੀ ਵੀ ਭੁੱਖ, ਇਲੈਕਸ਼ਨ ਲੜੇਗੀ। ਸਿਕੰਦਰ ਸਿੰਘ ਮਲੂਕਾ ਦੀ ਭੁੱਖ, ਇਲੈਕਸ਼ਨ ਲੜੇਗੀ ਨਾ। ਜਾਂ ਪਾਰਟੀ ਦਾ ਵਿਧਾਨ ਠੀਕ ਹੈ ਕਿ ਪਾਰਟੀ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ, ਤੇ ਹੁਣ ਪਾਰਟੀ ਪ੍ਰਧਾਨ ਹੁਣ ਲੱਭ ਰਹੇ ਹੈਗੇ ਨੇ। ਮੈਨੂੰ ਲੱਗਦਾ ਕਿ ਚਾਹੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਚਾਹੇ ਇਹਨਾਂ ਬਾਗੀਆਂ ਧੜਾ, ਇਹਨਾਂ ਸਾਰਿਆਂ ਦੇ ਇਸ ਟਾਈਮ ਕੋਈ ਪੱਲੇ ਨਹੀਂ ਹੈਗਾ। ਜਿਹੜਾ ਵੀ ਮਰਜ਼ੀ ਕੋਈ ਆ ਜੇ, ਇਹਨਾਂ ਦੇ ਹਾਲਾਤ ਹੱਲੇ ਸੁਧਰਨ ਵਾਲੇ ਨਹੀਂ ਹੈਗੇ, ਕਿਉਂਕਿ ਇਹਨਾਂ ਨੇ ਹੁਣ ਇੱਕ ਦੂਜੇ ਦੇ ਜਿਹੜੇ ਦੋਸ਼ ਨਾ ਉਹ ਫਰੋਲਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਆਪਣੀਆਂ ਗਲਤੀਆਂ ਨਹੀਂ ਗਿਣਾ ਰਹੇ। ਜੇ ਤੁਸੀਂ ਬਗਾਨਿਆਂ ਦੀਆਂ ਗਲਤੀਆਂ ਗਿਣਾਓਗੇ ਤੇ ਫਿਰ ਜੋ shiromani akali dal ਬਾਦਲ ਦਾ ਹਾਲ, ਉਹ ਤੁਹਾਡਾ ਵੀ ਉਹੀ ਹਾਲ ਹੋਊਗਾ, ਚਾਹੇ ਤੁਸੀਂ ਜਿਹਨੂੰ ਮਰਜ਼ੀ ਪਾਰਟੀ ਪ੍ਰਧਾਨ ਬਣਾ ਲਓ।
ਪ੍ਰੋਗਰਾਮ 16 ਆਨੇ ਸੱਚ ਵਿੱਚ ਫਿਲਹਾਲ ਇੰਨਾ ਹੀ। ਇਹਨਾਂ ਦੋ ਮੁੱਦਿਆਂ ਤੇ ਤੁਹਾਡੀ ਕੀ ਰਾਏ ਹੈ? ਆਪਣੇ ਆਪਣੇ ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।